ਕੀ ਹੋਈਏ ਕਿ ਖੁਸ਼ੀ ਮਨਾਈਏ ਮਿੱਤਰੋ, ਕਿਉਂਕਿ kabaddi ਦਾ ਨਹੀਂ kushti ਦਾ ਵੱਡਾ ਮੱਲ Jassa Patti ਰਿਟਾਇਰਮੈਂਟ ਲੈ ਗਿਆ। ਇੱਕ ਮੈਂ ਕਹਾਂ ਵੀ ਟੌਪ ਦੀ kushti ਦਾ ਵੱਡਾ ਪਹਿਲਵਾਨ ਹੀ ਕਹੀਏ ਨਾ ਆਪਾਂ, Jassa Patti ਹੀ ਸੀਗਾ ਜਿਹਨੇ ਰਿਕਾਰਡ ਬਣਾਏ ਹੋਏ ਆ। Kushti Dangal 'ਚ ਵੀ ਦੱਸਿਆ ਵੀ ਇਦਾਂ ਮਿਹਨਤਾਂ ਕਰਕੇ ਇੱਕ ਛੋਟੇ ਘਰ 'ਚੋਂ ਉੱਠ ਕੇ ਹਨਾ ਤੇ ਐਡੇ ਮੁਕਾਮ ਤੇ ਜਾ ਕੇ ਹੁਣ ਮਿੱਤਰੋ kushti ਛੱਡਤੀ ਆ ਉਹਨੇ। ਹੁਣ ਪੀਕ ਟਾਈਮ ਚੱਲ ਰਿਹਾ। ਜੱਸਾ ਜੋ live ਆਇਆ ਸੀਗਾ, ਉਸਤਾਦ ਬੰਦੇ ਆ, ਉਹਨਾਂ ਦੀ ਰਿਸਪੈਕਟ ਵੀ ਕਰਦੇ ਆ ਵੀ ਉਹਨਾਂ ਨੇ ਜਦੋਂ live ਆਏ ਨਾ ਇੱਕ ਮੂੰਹੋਂ ਗੱਲ ਕਹੀ ਆ ਵੀ ਭਰਿਆ ਮੇਲੇ 'ਚ ਹੀ ਜੋ ਹੈ ਆਪਾਂ ਛੱਡਣੀ ਆ kushti, ਤੇ ਭਰੇ ਮੇਲੇ 'ਚ ਹੀ ਆਪਾਂ ਕਹਿਣਾ ਵੀ ਜਦੋਂ ਪੀਕ ਟਾਈਮ ਤੇ ਆਣਾ ਉਦੋਂ ਹੀ ਦਿਲ ਕਰਦਾ ਸੀਗਾ ਵੀ ਜਦੋਂ ਮੈਂ ਪੀਕ ਤੇ ਹੋਵਾਂ ਉਦੋਂ ਛੱਡਾਂ kushti। ਤੇ ਉਹ ਬਾਬੇ ਦੀ ਮਿਹਰ ਨਾਲ ਅੱਜ ਵੀ ਕੋਈ ਕਹਿ ਨਹੀਂ ਸਕਦਾ ਵੀ ਜੱਸੇ ਪੱਟੀ ਨੂੰ ਆਹ ਪਹਿਲਵਾਨ ਹਰਾ ਸਕਦਾ। ਇਹ ਰੁਤਬਾ ਹੀ ਆ ਜੱਸੇ ਦਾ ਮਿੱਤਰੋ, ਇਹ ਉਹਦੀ ਮਿਹਨਤ ਹੀ ਆ ਵੀ ਇਨਾਮ ਵੀ ਤੁਹਾਨੂੰ ਦੱਸਦਾ, ਉਹ ਅੱਗੇ ਦੱਸਦਾ ਵੀ ਇਹ ਉਹਦੀ ਮਿਹਨਤ ਹੀ ਆ ਯਾਰ ਵੀ ਐਡੇ ਮਕਾਮ ਤੇ ਪਹੁੰਚਿਆ ਹੋਇਆ। ਪਿਆਰ ਬਹੁਤ ਕਰਦੇ ਸੀ, ਕਈ ਦੁਖੀ ਵੀ ਹੋਏ ਯਾਰ ਵੀ ਜੱਸੇ ਨੇ ਜੋ ਹੈ kushti ਛੱਡਤੀ ਆ, ਹੁਣ ਉਹਦੀ ਖੇਡ ਨਹੀਂ ਦੇਖ ਪਾਵਾਂਗੇ। ਪਰ ਜੱਸੇ ਬਾਈ ਨੇ ਕਿਹਾ ਵੀ ਨਾਲ ਵੀ ਰਹਿਣਾ ਆਪਾਂ, ਆਪਾਂ ਪਹਿਲਵਾਨ ਬਣਾਉਣੇ ਆ, ਅੱਗੇ ਵੀ ਆਪਾਂ ਨਾਲ ਹੀ ਚੱਲਾਂਗੇ, ਨਵੇਂ ਮੁੰਡਿਆਂ ਨੂੰ ਲੈ ਕੇ ਆਉਣਾ ਉਧਰ ਇੱਧਰ ਹਨਾ, ਉਹਨਾਂ ਨੂੰ ਕਰਨਾ ਆਪਾਂ। ਤਾਂ ਉਹ ਚੀਜ਼ ਬਹੁਤ ਚੰਗੀ ਲੱਗੀ ਆ। Live 'ਚ ਆ ਕੇ ਜੋ ਹੈ ਰਿਟਾਇਰਮੈਂਟ ਲਈ ਆ ਬਾਈ ਨੇ, ਅੱਗੇ ਵਾਲੀ ਜ਼ਿੰਦਗੀ ਜੋ ਹੈ ਵਧੀਆ ਬਤੀਤ ਕਰੇ ਬਾਈ। ਕਹਿੰਦਾ ਹਜੇ ਤਾਂ ਯਾਰ ਯੰਗ ਏਜ ਆ, ਹਜੇ ਤਾਂ 31-32 ਸਾਲ ਦੀ ਉਮਰ ਆ, ਪਰ ਜੋ ਚੀਜ਼ਾਂ ਇੰਨੀਆਂ ਜਿੱਤ ਲਈਆਂ ਨਾ ਉਹਨੇ, ਇੱਕ ਮੁਕਾਮ ਇੰਨੀ ਛੋਟੀ ਉਮਰ 'ਚ ਬਣਾਉਣਾ, ਇਹ ਮੈਨੂੰ ਨਹੀਂ ਲੱਗਦਾ ਵੀ ਹੋਰ ਪਹਿਲਵਾਨ ਨੇ ਕਿਸੇ ਨੇ ਕੀਤਾ ਹੋਣਾ। ਇਹ Jassa Patti ਕਰਕੇ ਗਿਆ ਮਿੱਤਰੋ, ਇੱਕ ਯੋਧਾ ਹੀ ਕਹਾਂ ਮੈਂ ਬਈ, ਕਮਾਲ ਦੇ ਯਾਰ, ਕਮਾਲ ਹੀ ਆ ਬੰਦੇ ਲਈ। ਇਨਾਮਾਂ ਦੀ ਗੱਲ ਕਰਾਂ ਤਾਂ ਯਾਰ ਇਨਾਮ ਦਾ ਢੇਰ ਲਾਇਆ ਹੋਇਆ, ਇਹ ਮਿਹਨਤਾਂ ਨਾਲ ਲੱਗਿਆ। 170 ਦੇ ਕਰੀਬ ਮਿੱਤਰੋ ਉਹਨੇ ਮੋਟਰਸਾਈਕਲ ਜਿੱਤ ਲਿਆ। ਦੱਸੋ ਯਾਰ ਕਿਹੜੇ ਨੇ ਇੰਨੇ ਮੋਟਰਸਾਈਕਲ ਜਿੱਤੇ ਆ? ਇਹ ਇਹਦਾ ਹੀ ਆ ਮਿੱਤਰੋ ਕੰਮ, ਇਹ ਉਸਤਾਦ ਬੰਦਿਆਂ ਦਾ ਕੰਮ ਹੀ ਆ। ਤੇ 13 ਗੱਡੀਆਂ, 13 ਗੱਡੀਆਂ ਯਾਰ, ਮੂੰਹੋਂ ਕਹਿਣਾ ਗੱਡੀ ਦਾ ਇੱਕ ਜਿੱਤਣੀ ਔਖੀ ਹੋ ਜਾਂਦੀ ਆ, ਪਰ 13 ਗੱਡੀਆਂ ਜਿੱਤ ਲਈਆਂ ਜੱਸੇ ਬਾਈ ਨੇ, ਇਹ ਬਹੁਤ ਵੱਡੀ ਗੱਲ ਆ ਯਾਰ। ਇਹ ਅੱਜ ਰਿਟਾਇਰਮੈਂਟ ਜ਼ਰੂਰ ਲਈ ਆਉਣੇ, ਪਰ ਜੋ ਚੀਜ਼ਾਂ ਕਰਤੀਆਂ ਇਹ ਰਿਕਾਰਡ ਟੁੱਟਣੇ ਵੀ ਔਖੇ ਆ ਝੋਟਿਆ। ਇਹ ਤੂੰ ਬਣਾ ਗਿਆ ਜਿਹੜੇ ਕੋਈ ਕੋਈ ਪਹਿਲਵਾਨ ਹੋਊਗਾ ਜਿਹੜਾ ਸੱਚੋਂ ਹੀ ਯਾਰ ਦਿਲੋਂ ਮਿਹਨਤ ਕਰਕੇ ਪਹੁੰਚੂਗਾ ਤੇਰੇ ਤਾਈਂ। ਸੋ ਇਹ ਜੱਸੇ ਬਾਈ ਦੀ ਖਾਸੀਅਤ ਆ, ਆਉਣ ਵਾਲੀ ਜ਼ਿੰਦਗੀ ਬਿਹਤਰ ਰਵੇ ਇਹੀ ਕਹਿੰਦੇ ਆ ਆਪਾਂ ਤਾਂ ਬਈ ਆਉਣ ਵਾਲੀ ਜ਼ਿੰਦਗੀ 'ਚ ਸਾਨੂੰ ਹੋਰ ਵੀ ਜੱਸੇ ਪੱਟੀ ਬਣਾ ਕੇ ਦੇਵੇ, ਅਖਾੜਾ ਖੁੱਲੇ ਬਾਈ ਸਾਹਿਬ। ਮਿੱਤਰੋ ਇਹੀ ਗੱਲਾਂ ਕਰਨੀਆਂ ਸੀਗੀਆਂ ਬਾਈ ਲਈ, ਅੱਗੇ ਵਾਲੀ ਜ਼ਿੰਦਗੀ ਕਹਿੰਦੇ ਆ ਵੀ ਵਧੀਆ ਜੋ ਹੈ ਰਹਿ ਕੇ ਇਦਾਂ ਹੀ ਜੋ ਹੈ ਸਾਡੇ ਨਾਲ ਜੁੜਿਆ ਰਹੀਂ, kushti ਨਾਲ ਜੁੜਿਆ ਰਹੀਂ ਭਰਾ ਮੇਰਿਆ, ਇਦਾਂ ਹੀ ਜੋ ਹੈ ਧੁੰਮਾਂ ਪਾਈ ਜਾਣੀਆਂ ਸੀਗੀਆਂ ਇਹ ਤਾਂ, ਪਰ ਤੂੰ ਰਿਟਾਇਰਮੈਂਟ ਕਹਿ ਤੇਰੀ ਖੇਡ ਦੇਖਣੀ ਸੀ ਝੋਟਿਆ, ਪਰ ਜੋ ਤੇਰੀ ਮਰਜ਼ੀ ਆ ਉਹਨੂੰ ਆਪਾਂ ਕਿੱਦਾਂ ਚੇਂਜ ਕਰ ਸਕਦੇ ਆ। ਬਾਕੀ ਮਿੱਤਰੋ ਬਹੁਤ ਵਧੀਆ ਬੰਦਾ Jassa Patti, ਇਦਾਂ ਹੀ ਕਹਿੰਦੇ ਆ ਵੀ ਖੇਡ ਨੂੰ ਅਲਵਿਦਾ ਕਿਹਾ, ਪਰ ਉਹਦੇ ਨਾਲ ਰਹਿ ਕੇ ਸਾਨੂੰ ਹੋਰ Jassa Patti ਜ਼ਰੂਰ ਦਿਖਾਈ ਵੀ ਆਹ ਬਣ ਸਕਦਾ ਯਾਰ, ਇਹਦੇ 'ਚ ਖਾਸੀਅਤ ਹੈਗੀ ਆ। ਸੋ ਮੁੰਡੇ ਤਿਆਰ ਕਰਿਓ ਜ਼ਰੂਰ ਭਾਜੀ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ, ਨਵੀਂ kabaddi ਦੀ ਵੀਡੀਓ ਜਾਂ kushti ਦੀ ਵੀ ਲੈ ਕੇ ਖੇਡ ਆ ਇਹ ਵੀ ਮਿੱਤਰੋ, ਇਹਨੂੰ ਵੀ ਜੋ ਹੈ ਆਪਾਂ ਅੱਗੇ ਲੈ ਕੇ ਜਾਣਾ। ਧੰਨਵਾਦ।